ब्रेड के पैकेट्स रिसाइकल होते हैं, बोलते हैं ना रिसाइकलिंग हो रही है किसी प्लास्टिक की, तो वो जो हमारा ब्रेड का पैकेट है, अच्छी क्वालिटी का प्लास्टिक होता है, वो एकदम से नहीं फटता, ठीक है।
वो कर दिया मैंने ऊपर।
ਸਵਾਗਤ ਹੈ ਜੀ ਤੁਹਾਡਾ Journey tour channel ਦੇ ਵਿੱਚ। ਅੱਜ ਅਸੀਂ Bhinder pind ਵਿੱਚ ਪਹੁੰਚੇ ਹਾਂ। ਇੱਥੇ ਜੋ ITI college ਲੜਕੀਆਂ ਦਾ ਹੈ, ਉਸ ਦੇ ਵਿੱਚ ਜੋ ਪ੍ਰੋਗਰਾਮ ਚੱਲ ਰਿਹਾ ਹੈ, ਉਹ ਤੁਹਾਨੂੰ ਅਸੀਂ ਵਿਖਾਲਦੇ ਹਾਂ। ਤੇ ਆਓ, ਇਹ ਪ੍ਰੋਗਰਾਮ ਜੋ ਹੈ ਭਾਈ ਸਰਦਾਰ ਸੁਖਵਿੰਦਰ ਸਿੰਘ ਮੱਤੇਵਾਲ, ਉਹਨਾਂ ਦੇ ਸਹਿਯੋਗ ਨਾਲ ਜੋ ਹੈ ਉਹ ਚੱਲ ਰਿਹਾ ਹੈ। ਆਓ ਆਪਾਂ ਉਹਨਾਂ ਦਾ ਪ੍ਰੋਗਰਾਮ ਨੂੰ ਵੇਖੀਏ। ਸਰਦਾਰ ਸੁਖਵਿੰਦਰ ਸਿੰਘ ਜੀ ਇੱਥੇ ਪਹੁੰਚ ਚੁੱਕੇ ਹਨ। ਆਓ ਉਹਨਾਂ ਦੇ ਆਪਾਂ ਦਰਸ਼ਨ ਕਰੀਏ, ਹੋਰ ਨੁਮਾਇੰਦਿਆਂ ਦੇ ਆਪਾਂ ਦਰਸ਼ਨ ਜੋ ਹੈ ਕਰਦੇ ਹਾਂ। ਇਹ ਸਾਰੀ ਟੀਮ ਜੋ ਹੈ ਇਹ ਖੜੀ ਹੈ।
ਸਾਰੀ ਆਈਟੀਆਈ ਵੱਲੋਂ, ਸਾਰੇ ਸਟਾਫ ਮੈਂਬਰਸ ਵੱਲੋਂ ਉਹਨਾਂ ਨੂੰ ਜੀ ਆਇਆਂ ਨੂੰ। ਅੰਮ੍ਰਿਤਸਰ ਏਰੀਏ ਆਫਿਸ ਤੋਂ ਆਏ ਨੇ ਸੁਖਦੇਵ ਸਿੰਘ। ਸਤਿਕਾਰਯੋਗ ਮੁੱਖ ਮਹਿਮਾਨ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਸਾਥੀ, ਅੱਜ ਮੈਂ ਇਹ ਵਿਸ਼ੇ ਤੇ ਗੱਲ ਕਰਨ ਜਾ ਰਹੀ ਹਾਂ ਜਿਸ ਤੋਂ ਬਿਨਾਂ ਸਾਡਾ ਜੀਵਨ ਅਧੂਰਾ ਹੈ, ਸਾਡਾ ਵਾਤਾਵਰਨ। ਵਾਤਾਵਰਨ ਬਹੁਤ ਮਹੱਤਵਪੂਰਨ ਹੈ ਸਾਡੇ ਜੀਵਨ ਦੇ ਲਈ। ਵਾਤਾਵਰਨ ਇੱਕ ਅਜਿਹੀ ਚੀਜ਼ ਹੈ ਜਿਸ ਤੋਂ ਬਿਨਾਂ ਸਾਡੀ ਜੀਵਨ ਅਧੂਰਾ ਹੈ। ਵਾਤਾਵਰਨ ਸਾਫ਼ ਰੁੱਖਾਂ, ਪਾਣੀ, ਹਵਾ ਨਾਲ ਨਹੀਂ ਹੁੰਦਾ। ਵਾਤਾਵਰਨ ਇੱਕ ਅਜਿਹਾ ਘੇਰਾ ਹੈ ਜਿਸ ਨੇ ਸਾਨੂੰ ਜ਼ਿੰਦਗੀ ਬਖਸ਼ੀ ਹੈ। ਵਾਤਾਵਰਨ ਤੋਂ ਬਿਨਾਂ ਸਾਡੀ ਜ਼ਿੰਦਗੀ ਅਧੂਰੀ ਹੈ। ਸਾਡੇ ਜੀਵਨ ਦੇ ਵਿੱਚ ਵਾਤਾਵਰਨ ਦੀ ਬਹੁਤ ਮਹੱਤਤਾ ਹੈ। ਮਾਂ ਧਰਤੀ ਦਾ ਉਹ ਰੂਪ ਹੈ ਵਾਤਾਵਰਨ, ਜਿਸ ਨੇ ਸਾਨੂੰ ਰੋਟੀ, ਪਾਣੀ, ਕੱਪੜਾ ਅਤੇ ਮਕਾਨ ਦਿੱਤਾ ਹੈ ਰਹਿਣ ਲਈ। ਅੱਜ ਅਸੀਂ ਜਿੱਥੇ ਵੀ ਕਿੱਥੇ ਖੜੇ ਹਾਂ, ਵਾਤਾਵਰਨ ਦਾ ਬਹੁਤ ਮਹੱਤਵਪੂਰਨ ਰੋਲ ਹੈ ਇਹਦੇ ਵਿੱਚ।
ਤੇ ਰਹਿਣਾ ਤੁਹਾਡਾ ਵੀ ਕੁਛ ਨਹੀਂ। ਤੇ ਅੱਜ ਇਹੋ ਹੀ ਹਾਲ ਹੋ ਰਿਹਾ। ਸੋ ਬੜਾ ਕੁਛ ਹੈਗਾ ਕਹਿਣ ਨੂੰ, ਪਰ ਸਮੇਂ ਨੂੰ ਮੁੱਖ ਰੱਖ ਕੇ ਮੈਂ ਇੱਥੇ ਆਪਣੇ ਸ਼ਬਦ ਜਿਹੜੇ ਆ ਉਹ ਖਤਮ ਕਰਦਾ ਹਾਂ। ਅਗਲੀ ਕਾਰਵਾਈ ਅਸੀਂ ਚਾਲੂ ਰੱਖਾਂਗੇ। ਇਸ ਤੋਂ ਅੱਗੇ ਸਰਦਾਰ ਲਖਵਿੰਦਰ ਸਿੰਘ ਜੀ ਹਵੇਲੀਆਣਾ, ਜਿਹੜੇ ਕਿ ਸਟੇਟ ਅਵਾਰਡੀ ਰਹੇ ਆਪਣੇ ਸਮੇਂ ਦੇ, ਐਜੂਕੇਸ਼ਨ ਦੇ ਵਿੱਚ ਇਹਨਾਂ ਦਾ ਬੜਾ ਯੋਗਦਾਨ ਹੈ। ਮੈਂ ਉਹਨਾਂ ਨੂੰ ਕਹਾਂਗਾ ਕਿ 2 ਮਿੰਟ ਲਈ ਸਟੇਜ ਦੇ ਉੱਤੇ ਆਉਣ ਤੇ ਤੁਹਾਨੂੰ ਆਪਣੇ ਚੰਗੇ ਵਿਚਾਰ ਦੇਣ।
ਮੇਰੇ ਬਹੁਤ ਹੀ ਸਤਿਕਾਰਯੋਗ ਵਾਤਾਵਰਨ ਪ੍ਰੇਮੀ ਸਭ ਨੂੰ ਸਤਿ ਸ੍ਰੀ ਅਕਾਲ। ਬਹੁਤ ਹੀ ਵਧੀਆ ਵਿਸ਼ਾ ਜੋ ਅੱਜ ਦਾ ਇੱਕ ਭਖਦਾ ਮਸਲਾ, ਉਹ ਲੈ ਕੇ ਆਪਾਂ ਉਹਤੇ ਵਿਚਾਰ ਚਰਚਾ ਕਰ ਰਹੇ ਹਾਂ। ਦੇਖੋ, ਆਪਣੇ ਭੈਣੋ ਤੇ ਭਰਾਓ, ਜਦੋਂ ਮੇਰੀ ਬਨੈਣ ਵੇਖ ਕੇ ਮੁੱਕੇ ਬੱਚੇ ਹੱਸਦੇ ਆ ਕਿ ਬਾਪੂ ਨੂੰ ਫਿਰ ਚੇਤਾ ਭੁੱਲ ਗਿਆ, ਬਨੈਣ ਪਾਈ ਆ। ਪਰ ਜਦੋਂ ਨੇੜੇ ਆ ਕੇ ਪੜ੍ਹਦੇ ਆ ਇਹ ਮਾਟੋ ਨੂੰ, ਤੇ ਜ਼ਰੂਰ ਸੋਚਣ ਲਈ ਮਜਬੂਰ ਹੋ ਜਾਂਦੇ ਆ। ਜਰਾ ਸੋਚੀਏ ਕਿ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਇਹ ਹੋਕਾ ਦਿੱਤਾ ਸੀ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ", ਉਸ ਸਮੇਂ ਕਿੰਨਾ ਸ਼ੁੱਧ ਹਵਾ ਪਾਣੀ ਹੋਵੇਗਾ, ਕਿੰਨਾ ਵਾਤਾਵਰਨ ਸ਼ੁੱਧ ਹੋਵੇਗਾ, ਤਾਂ ਵੀ ਉਹਨੇ ਸਤਿਕਾਰ ਦਿੱਤਾ, ਇਹ ਵਡਿਆਈ ਦਿੱਤੀ ਇਹਨਾਂ ਤਿੰਨਾਂ ਚੀਜ਼ਾਂ ਨੂੰ। ਪਰ ਅੱਜ ਅਸੀਂ ਲਾਲਚ ਵਸ।
ਆਜੋ ਨਾਲ ਤੁਸੀਂ ਵੀ, ਸੁਖਵਿੰਦਰ ਜੀ, ਤੁਸੀਂ ਵੀ ਆਜੋ, ਤੁਸੀਂ ਵਧੀਆ ਲੱਗਦਾ ਹੈ। ਬਾਕੀ ਬੱਚੇ ਕਲੈਪਿੰਗ ਕਰ ਦਿਓ। ਕਿਉਂਕਿ ਆਉਣ ਵਾਲਾ ਕੱਲ੍ਹ ਤੁਹਾਡਾ ਹੈ।
ਮੇਰੇ ਬਹੁਤ ਹੀ ਸਤਿਕਾਰਯੋਗ NGO member ਸਰਦਾਰ ਸੁਖਵਿੰਦਰ ਸਿੰਘ ਮੱਤੇਵਾਲ ਜੀ, ਸਕੂਲ ਦੇ ਸਟਾਫ ਮੈਂਬਰਸ, ADC office ਤੋਂ ਪਹੁੰਚੇ ਹੋਏ ਮੈਡਮ ਮਿਸ ਸ਼ਿਵਾਨੀ ਕੰਵਰ ਅਤੇ MIS expert mister Sahil Arora ਜੀ ਅਤੇ ਮੇਰੇ ਮੋਟੀਵੇਟਰਸ, ਉਹਨਾਂ ਦਾ ਇੱਥੇ ਪਹੁੰਚਣ ਤੇ ਮੈਂ ਬਹੁਤ ਬਹੁਤ ਧੰਨਵਾਦ ਆਖਦੀ ਹਾਂ। ਤੁਹਾਡਾ ਵੀ ਸਾਰਿਆਂ ਦਾ ਜੀ ਆਇਆਂ ਨੂੰ, ਜਿਨ੍ਹਾਂ ਨੇ ਆਪਣਾ ਇੰਨਾ ਕੀਮਤੀ ਸਮਾਂ ਕੱਢਿਆ। ਸੋ ਮੁੱਦੇ ਬਹੁਤ ਨੇ ਸਮਾਜ ਵਿੱਚ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਸਮਾਜ ਵਿੱਚ ਬਹੁਤ ਸਾਰੀਆਂ ਕੁਰੀਤੀਆਂ ਪਾਈਆਂ ਜਾਂਦੀਆਂ ਨੇ, ਜਿਵੇਂ ਕਿ ਦਾਜ ਪ੍ਰਥਾ ਵੀ ਇੱਕ ਕੁਰੀਤੀ ਆ। ਕਿਉਂ ਨਹੀਂ ਇਸ ਤਰ੍ਹਾਂ ਹੋ ਸਕਦਾ ਸਮਾਜ ਵਿੱਚ ਕਿ ਨਾ ਅਸੀਂ ਦਾਜ ਦੇਣਾ ਨਾ ਲੈਣਾ? ਦਾਜ ਪ੍ਰਥਾ ਜਿਹੜੀ ਵਾ, ਉਹ ਬਹੁਤ ਹੀ ਸਮਾਜ ਉੱਤੇ ਇੱਕ ਕਲੰਕ ਪਾਇਆ ਜਾਂਦਾ ਹੈ। ਸੋ ਤੁਸੀਂ ਜ਼ਿਆਦਾਤਰ ਹੋ, ਤੁਸੀਂ ਉਹ ਚੀਜ਼ ਨੂੰ ਸਮਝਦੇ ਹੋ ਕਿ ਕਈਆਂ ਦੇ ਘਰ ਦੇ ਜਿਹੜੇ ਆ, ਉਹ ਚੀਜ਼ਾਂ ਐਫਰਟਸ ਵੀ ਨਹੀਂ ਕਰਦੇ, ਪਰ ਸਾਨੂੰ ਲੋਕਾਂ ਦਾ ਕਹਿੰਦੇ ਹੁੰਦੇ ਨਾ ਪੰਜਾਬੀ ਚ, ਮੂੰਹ ਮੁਲਾਜ਼ਾ ਮਾਰਦਾ ਹੈ।
ਅੱਜ ਦੇ ਸਵੱਛਤਾ ਅਭਿਆਨ ਮਿਸ਼ਨ ਤੇ ਜੋ ਸਮਾਗਮ ਹੋ ਰਿਹਾ ਹੈ, ਉਹਦੇ ਵਿੱਚ ਹਾਜ਼ਰ ਸਾਰੇ ਵਿਅਕਤੀ ਪਹਿਲਾਂ ਗੁਰੂ ਸਾਹਿਬ ਦੀ ਫਤਿਹ ਨਾਲ ਸਾਂਝ ਪਾਈਏ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਹੁਤ ਸਾਰੇ ਵਿਦਵਾਨ ਸੱਜਣਾਂ ਨੇ ਆਪਣੇ ਇੱਥੇ ਵਿਚਾਰ ਰੱਖ ਲਏ ਆ, ਜੋ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਹੋਣਗੇ। ਮੈਂ ਤੇ ਥੋੜ੍ਹਾ ਜਿਹਾ ਤੁਹਾਡੇ ਨਾਲ, ਸਾਡੇ ਪ੍ਰਚਾਰਕ ਸਾਰੇ ਇੱਥੇ ਬੈਠੇ, ਮੈਂ ਤੁਹਾਡੇ 2 ਮਿੰਟ ਆਪਣੀ ਹਾਜ਼ਰੀ ਪਾਉਣੀ ਹੈ। ਸਭ ਤੋਂ ਪਹਿਲਾਂ, ਹੈਲੋ, ਸਭ ਤੋਂ ਪਹਿਲਾਂ ਸਰ ਨੇ ਤੁਹਾਡੀ ਇੰਟਰੋਡਕਸ਼ਨ ਤੇ ਕਰਾ ਦਿੱਤੀ ਹੈ, ਮੈਂ ਵੀ ਤੁਹਾਡੀ ਰੂਬਰੂ ਉਹਨਾਂ ਦੀ ਕਰਾ ਦੇਵਾਂ। ਮੈਡਮ ਖੜੋ। ਇਹ ਹਨ ਸ਼ਿਵਾਨੀ ਕੰਵਰ ਜੀ, ਜਿਹੜੇ SWM ADC office ਤੋਂ ਸਪੈਸ਼ਲ ਤੁਹਾਡੇ ਨਾਲ ਅੱਜ ਵਿਚਾਰ ਕਰਨ ਵਾਸਤੇ ਇੱਥੇ ਆਏ ਆ। ਮੈਂ ਇਹਨਾਂ ਨੂੰ ਤੁਹਾਨੂੰ ਮਿਲਵਾ ਦਿੰਦਾ। ਪਲੀਜ਼ ਬੈਠੋ। ਇਹਨਾਂ ਨਾਲ ਹੀ ਬੈਠੇ ਹਨ ਸ੍ਰੀ ਸਾਹਿਲ ਅਰੋੜਾ ਜੀ, MAS expert ਨੇ। ਇਹ ਵੀ ADC office ਤੋਂ ਇੱਥੇ ਆਏ ਆ। ਇਹ ਵੀ ਤੁਹਾਡੇ ਨਾਲ ਆਪਣੇ ਸਵੱਛਤਾ ਮਿਸ਼ਨ ਤੇ ਆਪਣੇ ਵਿਚਾਰ ਸਾਂਝੇ ਕਰਨਗੇ। ਮੈਡਮ ਤੁਹਾਡੇ ਅੱਗੇ ਬੋਲ ਕੇ ਹੁਣੇ ਗਏ ਹੀ ਨੇ। ਉਹਨਾਂ ਨਾਲ ਬੈਠੇ ਆ ਸਾਡੇ ਮੈਡਮ ਹਰਜੀਤ ਕੌਰ ਜੀ, ਜੋ ਸਾਡੀ ਸੰਸਥਾ ਦੇ ਮੈਂਬਰ ਹੈ, ਉਹ ਵੀ ਤੁਹਾਡੇ ਵਿੱਚ ਆਏ ਨੇ। ਇਹ ਮੋਟੀਵੇਟਰ ਨੇ ਸੁਖਿੰਦਰ ਕੌਰ ਜੀ, ਕੋਮਲਪ੍ਰੀਤ ਕੌਰ ਜੀ, ਤੇ ਇਹਨਾਂ ਨਾਲ ਮੇਰੇ ਜਿਹੜੇ ਸਾਥੀ ਜਿਹੜੇ ਵਾਤਾਵਰਨ ਪ੍ਰੇਮੀ ਆ, ਸਰਦਾਰ ਲਖਵਿੰਦਰ ਸਿੰਘ ਹਵੇਲੀਆਣਾ ਸਾਹਿਬ ਤੁਹਾਡੇ ਨਾਲ ਮਿਲ ਕੇ ਗਏ। ਇੱਧਰ ਬੈਠੇ ਨੇ ਸਰਦਾਰ ਬਲਦੇਵ ਸਿੰਘ ਜੀ ਰੰਧਾਵਾ ਜੀ, ਉਹਨਾਂ ਨਾਲ ਬੈਠੇ ਆ ਸਰਦਾਰ ਜਸਵੰਤ ਸਿੰਘ ਮਾਨ ਜੀ, ਸੰਦੀਪ ਕੁਮਾਰ ਬੌਬੀ ਜੀ, ਮਨੀਸ਼ ਨਈਅਰ ਜੀ। ਇਹ ਸਾਰੇ ਹੀ ਇੱਥੇ ਪਹੁੰਚੇ ਆ ਕਿ ਆਪਾਂ ਇੱਕ ਵਧੀਆ ਮੈਸੇਜ, ਸੰਦੇਸ਼ ਤੁਹਾਡੇ ਤੱਕ ਪਹੁੰਚ ਸਕੇ। ਮੈਂ ਇਹ ਬੋਲਣਾ ਕੁਛ? ਇੱਕ ਮਿੰਟ। ਅੱਛਾ, ਹੋਰ ਕੋਈ ਬੱਚਾ? ਹੋਰ ਕੋਈ ਪਿੱਛੇ ਕੋਈ? ਉਹ ਤੇ ਬੋਲੇਗੀ ਨਾ। ਹਾਂ। ਆ ਜਾਓ ਬੇਟਾ, ਆ ਜਾਓ, ਸ਼ਾਬਾਸ਼। ਆਓ, ਸ਼ਾਬਾਸ਼। ਬਹੁਤ ਵਧੀਆ। ਇਹ ਤੁਹਾਡੇ ਸਾਰਿਆਂ ਵੱਲੋਂ ਬੋਲ ਰਹੀ ਹੈ। ਆ ਜਾਓ ਬੇਟਾ।
ਸ਼ਰਮਾ ਹੈ ਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਆਪਣੇ ਆਲੇ ਦੁਆਲੇ ਦੀ ਸਫਾਈ ਰੱਖਣੀ ਚਾਹੀਦੀ ਹੈ।
ਤੁਹਾਡਾ ਨਾਮ ਬੇਟਾ, ਆਪਣਾ ਨਾਮ ਦਿਓ ਜੀ। ਆਓ ਬੇਟਾ, ਆਓ, ਹਿੰਮਤ ਕਰੋ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਕਹੋ, ਕਹੋ। ITI college ਦੇ ਵਿਦਿਆਰਥੀ ਆਪਾਂ। ਆ ਜਾਓ, ਆ ਜਾਓ। ਬਸ, ਬਸ, 2 ਮਿੰਟ ਦਾ ਹੀ ਕੰਮ ਆ, ਹੋਰ ਕੋਈ ਜ਼ਿਆਦਾ ਨਹੀਂ ਲੱਗਿਆ। ਦੇਣਾ।
ਹੁਣ ਇਸੇ ITI ਦੀ ਵਿਦਿਆਰਥਣ ਪ੍ਰਵੀਨ ਕੌਰ ਆਪਣੇ ਵਿਚਾਰ ਤੁਹਾਡੇ ਸੰਮੁਖ ਰੱਖੇਗੀ। ਪ੍ਰਵੀਨ ਕੌਰ।
Good afternoon to all of you. ਸਤਿਕਾਰਯੋਗ ਮੁੱਖ ਮਹਿਮਾਨ, ਪ੍ਰਿੰਸੀਪਲ ਸਾਹਿਬਾਨ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਅੱਜ ਮੈਂ ਤੁਹਾਡੇ ਸਾਹਮਣੇ ਵਾਤਾਵਰਨ ਦੀ ਸੁਰੱਖਿਆ ਬਾਰੇ ਕੁਝ ਸ਼ਬਦ ਕਹਿਣ ਜਾ ਰਹੀ ਹਾਂ। ਵਾਤਾਵਰਨ ਉਹ ਸਭ ਕੁਝ ਹੈ ਜੋ ਸਾਨੂੰ ਘੇਰਦਾ ਹੈ। ਪਾਣੀ, ਹਵਾ, ਰੁੱਖ, ਜੀਵ ਜੰਤੂ, ਪਹਾੜ, ਇਹ ਸਾਡੀ ਜ਼ਿੰਦਗੀ ਦਾ ਆਧਾਰ ਹੈ, ਜਿਸ ਤੋਂ ਬਿਨਾਂ ਸਾਡੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਕੁਦਰਤ
ब्रेड के पैकेट्स रिसाइकल होते हैं, बोलते हैं ना रिसाइकलिंग हो रही है किसी प्लास्टिक की, तो वो जो हमारा ब्रेड का पैकेट है, अच्छी क्वालिटी का प्लास्टिक होता है, वो एकदम से नहीं फटता, ठीक है। उसको बाद में रिसाइकल करके बनाए जाते हैं सिंगल यूज प्लास्टिक, ये काले रंग के पॉलीथीन्स और ये सब। पर ये आगे इसको रिसाइकल नहीं कर सकते हैं, ठीक है, इसको रिसाइकल नहीं कर सकते, इसको रिसाइकल बहुत ही कम लोग कर सकते हैं। तो उनको फैसिलिटी तक पहुंचाने के लिए आपको इसे अलग अलग करके हमें देना पड़ेगा। उससे बेटर है ना कि आप इसको रिड्यूस ही कर लो, ठीक है। कितने लोग अपनी बॉटल लेके आए हुए हैं कॉलेज? हाथ खड़े करो। प्लास्टिक की बॉटल है या स्टील की बॉटल है? Very nice. अपनी बॉटल आप स्कूल कॉलेज तो ले आते हो, तो आप लोग जब मार्केट जाते हो तब भी अपनी बॉटल लेके जाते हो, या कभी किसी, जैसे यहाँ से बाहर गए, समझो आनंदपुर साहिब जा रहे हैं, तो कोई अपनी बॉटल लेके जाता है गाड़ी में? That is very nice. याद रखना, हमारे टाइम में क्या हुआ कि अर्बनाइजेशन आ गई तो हमने प्लास्टिक की बॉटल्स खरीदना शुरू कर दी। जब हम पहले जाते थे, जब हम छोटे बच्चे होते थे, तो मम्मी की रिस्पॉन्सिबिलिटी होती थी ये, तो वो लेके जाते थे अपनी एक बॉटल साथ में, चार ग्लास, उसी में थर्मस में चाय, और कोई प्लास्टिक का यूज नहीं हुआ। अब हम इतने डिपेंडेंट हो गए कि प्यास लगी है, प्लास्टिक की बॉटल लेके जी, ढक्कन कहाँ, बॉटल कहाँ, कोई पता नहीं चलता है। तो उसको अवॉइड करने के लिए अपनी बॉटल साथ में लेके आओ। जैसे कॉलेज में जरूरत है, आपको पता है लानी ही पड़ेगी, यहाँ पानी नहीं मिलेगा नहीं तो।
ਅਸੀਂ ਇਸ ਸਟੇਜ ਤੋਂ ਸਰਦਾਰ ਭੋਲਾ ਸਿੰਘ ਅਤੇ ਸ਼੍ਰੀ ਇੰਦਰ ਮੋਹਨ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ
कोशिश करनी चाहिए, we should do it.
We should do it. बस ये भावना के साथ चलना है, ठीक है? Okay ji, thank you so much.
ਧੰਨਵਾਦ ਮੈਡਮ ਸ਼ਿਵਾਨੀ ਜੀ। ਇਸ ਤੋਂ ਅਗਲਾ ਜਿਹੜੇ ਬੱਚਿਆਂ ਨੇ ਸਹੀ ਸਹੀ ਜਿਹੜੇ ਆ ਉਹ ਆਨਸਰ ਦਿੱਤੇ ਆ, ਉਹਨਾਂ ਦੇ ਉੱਤੇ ਇਸ ਚੀਜ਼ ਦਾ ਪ੍ਰਭਾਵ ਵੀ ਜਿਹੜਾ ਰਹੇਗਾ, ਅਸੀਂ ਆਸ ਰੱਖਦੇ ਹਾਂ। ਉਹਨਾਂ ਦੇ ਵਿੱਚ ਨਵਜੋਤ ਕੌਰ, ਉਹਨਾਂ ਨੂੰ ਪਲੀਜ਼ ਤੁਸੀਂ ਸਟੇਜ ਦੇ ਉੱਤੇ ਆਓ। ਉਸ ਤੋਂ ਅੱਗੇ ਮੁਸਕਾਨ, 3 ਨੰਬਰ ਦੇ ਜਸਮੀਤ ਪਾਲ ਕੌਰ ਤੇ ਮਨਪ੍ਰੀਤ ਕੌਰ। ਪਲੀਜ਼ ਇਹ ਚਾਰੇ ਬੇਟੀਆਂ ਪਲੀਜ਼ ਆ ਜਾਓ, ਆ ਜਾਓ, ਇੱਧਰ ਆ ਜਾਓ ਬੇਟਾ, ਅੱਗੇ ਆ ਜਾਓ।
ਤੁਸੀਂ ਬੇਟਾ ਇੱਧਰ ਇਕੱਲੇ ਇਕੱਲੇ ਦੇ ਦਿੰਦੇ। ਆਓ ਮੈਡਮ, ਤੁਸੀਂ ਇੱਧਰ ਸਾਈਡ ਇਕੱਲੇ ਇਕੱਲੇ ਦੇ ਦਿੰਦੇ ਹੋ।
ਓਕੇ।
ਮੈਡਮ, ਸਟਾਫ ਨਾਲ।
ਬਾਕੀ ਬੱਚੇ ਪਲੀਜ਼ ਥੋੜਾ ਸਾਈਡ।
ਇੱਧਰ ਮੂੰਹ ਕਰ।
ਇਹ ਪ੍ਰੋਗਰਾਮ ਇੱਕ ਦਿਨ ਦਾ ਪ੍ਰੋਗਰਾਮ ਨਹੀਂ ਹੈ, ਬਲਕਿ ਜ਼ਿੰਦਗੀ ਦਾ ਇੱਕ ਅਹਿਮ ਪਲ ਹੈ, ਜਿਸ ਤੋਂ ਤੁਸੀਂ ਬਹੁਤ ਕੁਝ ਸਿੱਖਣਾ ਹੈ, ਸਿਖਾਉਣਾ ਹੈ, ਸਮਾਜ ਨੂੰ ਲੀਡ ਕਰਨਾ ਹੈ। ਜਦੋਂ ਪ੍ਰਾਈਜ਼ ਮਿਲਦੇ ਆ, ਕਲੈਪਿੰਗ ਜ਼ਰੂਰ ਕਰਦਿਆ ਕਰੋ। ਇਹਦੇ ਨਾਲ ਮਨੋਬਲ ਵੀ ਵੱਧਦਾ ਹੈ। ਕਲੈਪਿੰਗ ਕਰਦੇ ਆ ਤੇ ਇਹਦੇ ਨਾਲ ਸਾਡੇ ਖੂਨ ਦਾ ਸਹੀ ਸੰਚਾਲਨ ਵੀ ਹੁੰਦਾ ਹੈ। ਸਾਡੀਆਂ ਨਸਾਂ ਜਿਹੜੀਆਂ ਉਹ ਖੁੱਲ੍ਹਦੀਆਂ ਹੈ, ਕਿਉਂਕਿ ਹੱਥਾਂ ਦੇ ਵਿੱਚ ਵੀ ਬਹੁਤ ਸਾਰੇ ਪੁਆਇੰਟਸ ਹੁੰਦੇ ਆ। ਆਜੋ ਸ਼ਾਬਾਸ਼। ਲਖਵਿੰਦਰ, ਕੁਐਸਚਨ ਪੁੱਛਣਾ, ਪੁੱਛ ਸਕਦੇ ਆ।
ਇਹ ਕੁੜੀ ਨੂੰ ਜਵਾਬ ਦਿੱਤਾ ਸੀ ਨਾ, ਉਹ ਵੀ ਆ ਜਾਏਗੀ। ਦੋ ਜਣੇ ਨਾ ਬਸ, ਇਹ ਦੋ ਜਣੇ, ਤਿੰਨ ਜਣੇ।
ਜਿਨ੍ਹਾਂ ਬੱਚਿਆਂ ਨੂੰ ਪ੍ਰਾਈਜ਼ ਮਿਲ ਗਏ ਆ, ਉਹ ਆਪਣੀ ਆਪਣੀ ਸੀਟ ਲੈ ਲਓ, ਬੈਠ ਜਾਓ ਪਲੀਜ਼। ਜਿਨ੍ਹਾਂ ਨੂੰ ਅਜੇ ਮਿਲਣ ਵਾਲੇ ਆ, ਉਹ ਪਲੀਜ਼ ਆ ਜਾਓ ਅੱਗੇ।
ਇਹ ਮੈਡਮ ਨੂੰ ਵੀ ਕਰਾ ਦੇ ਭਾਈ। ਇੱਧਰ ਹੀ ਆ ਜਾ, ਜਗ੍ਹਾ ਹੈਗੀ ਹੈ। ਇੱਧਰ ਸਪੇਸ ਹੈਗੀ ਹੈ, ਜਗ੍ਹਾ ਹੈਗੀ। ਆ ਲਓ ਜੀ ਮੈਡਮ। ਹੋਰ ਵੀ ਹੈ? ਹੋ ਗਿਆ?
ਨਗੀਤਾ ਕੌਰ, ਜਿਨ੍ਹਾਂ ਦਾ ਫੀਲਡ ਕਾਸਮੈਟੋਲੋਜੀ ਹੈ, ਉਹ ਵੀ ਪਲੀਜ਼ ਆ ਜਾਓ।
ਕੱਲਾ ਕੱਲਾ ਬੁਲਾਓ, ਕੱਲਾ ਕੱਲਾ ਬੁਲਾਓ।
ਇਸ ਤੋਂ ਅੱਗੇ ਸ਼ਾਈਨਪ੍ਰੀਤ ਕੌਰ, ਟ੍ਰੇਡ ਹੈ FDI, FDT, FDT।
ਹਾਂਜੀ, ਨਗੀਤਾ, ਸ਼ਾਈਨਪ੍ਰੀਤ ਕੌਰ। ਇਸ ਤੋਂ ਅੱਗੇ ਹੈ ਸੁਖਦੀਪ ਕੌਰ, ਫੈਸ਼ਨ ਡਿਜ਼ਾਈਨ ਦੀ ਹੈ। ਇਸ ਤੋਂ ਅੱਗੇ ਦਲਜੀਤ ਕੌਰ ਹੈ, ਇਹ ਵੀ ਫੈਸ਼ਨ। ਇਸ ਤੋਂ ਅੱਗੇ ਹੈ ਅਨੁਪ੍ਰੀਤ ਕੌਰ, ਸ਼ੇਵਿੰਗ। ਸੁਮਨਪ੍ਰੀਤ ਕੌਰ। ਇਸ ਤੋਂ ਅੱਗੇ ਹੈ ਨਵਪ੍ਰੀਤ ਕੌਰ, ਸ਼ੇਵਿੰਗ ਟੈਕਨੋਲੋਜੀ। ਸੁਖਸੰਦਨ ਕੌਰ, SOT। ਇਸ ਤੋਂ ਅੱਗੇ ਹੈ ਰਮਨਪ੍ਰੀਤ ਕੌਰ, ਫੈਸ਼ਨ ਡਿਜ਼ਾਈਨ ਦੀ ਹੈ। ਇੰਦਰਜੀਤ ਕੌਰ, ਕਾਸਮੈਟੋਲੋਜੀ। ਰਮਨਪ੍ਰੀਤ ਕੌਰ, FDD। ਹਾਂਜੀ, ਆਏ। ਇਸ ਤੋਂ ਅੱਗੇ ਹੈ ਪ੍ਰਵੀਨ ਕੌਰ, ਕੋਪਾ ਟ੍ਰੇਡ। ਇਸ ਤੋਂ ਅੱਗੇ ਹੈ ਰਮਨਜੋਤ ਕੌਰ, ਇਹ ਵੀ ਕੋਪਾ ਟ੍ਰੇਡ ਦੀ ਹੈ। ਜਿਨ੍ਹਾਂ ਲੜਕੀਆਂ ਦੇ ਨਾਮ ਬੋਲੇ ਗਏ ਆ, ਪਲੀਜ਼ ਸਟੇਜ ਉੱਤੇ ਆ ਜਾਣ। ਜੇਕਰ ਕੋਈ ਬੱਚੀ ਨਹੀਂ ਆਈ ਤੇ ਉਹਨਾਂ ਦੇ ਸਰਟੀਫਿਕੇਟ ਜਿਹੜੇ ਆ, ਉਹਨਾਂ ਦੇ ਕਲਾਸ ਇੰਚਾਰਜ ਜਿਹੜੇ ਆ, ਉਹ ਰਿਸੀਵ ਕਰ ਲੈਣਗੇ।
ਬੇਟਾ, ਰੌਲਾ ਨਹੀਂ ਪਾਉਣਾ, ਤੁਸੀਂ ਤੇ ਬਹੁਤ ਸਿਆਣੇ ਬੱਚੇ ਆ। ਨੈਕਸਟ ਪ੍ਰੋਗਰਾਮ ਜਿਹੜਾ ਜਾਰੀ ਰਹੇਗਾ, ਇਸ ਤੋਂ ਅੱਗੇ ਮੈਂ ਸਾਰੇ ਆਪੋ ਆਪਣੀ ਜਗ੍ਹਾ ਦੇ ਉੱਤੇ ਚਲੋ, ਅਗਲਾ ਪ੍ਰੋਗਰਾਮ ਜਿਹੜਾ ਹੈ ਆਪਾਂ ਜਾਰੀ ਰੱਖ ਸਕੀਏ।
ਪਿੱਛੇ ਤੱਕ ਆਵਾਜ਼ ਆ ਰਹੀ ਹੈ? ਬੜੀਆ। ਹੁਣ ਸ਼ਿਵਾਨੀ ਨੇ ਤੁਹਾਨੂੰ ਦੱਸਿਆ ਗਿੱਲਾ ਕੂੜਾ ਤੇ ਸੁੱਕਾ ਕੂੜਾ ਕੀ ਹੈ।
ਰੀਸਾਈਕਲ ਕਰਕੇ ਬਣਾ ਲੈਂਦੇ ਨੇ। ਮੰਨ ਲਓ ਆਪਾਂ ਪੁਰਾਣੇ ਫੋਨ ਸੁੱਟ ਦਿੱਤੇ ਨਾ, ਉਹ ਪੁਰਾਣੇ ਫੋਨਾਂ ਨੂੰ ਯੂਜ਼ ਕਰ ਲੈਂਦੇ ਨੇ। ਠੀਕ ਹੈ, ਹੁਣ ਹੋਰ ਕਿਹੜੀ ਸਟਰੀਮ ਸਰ ਤੁਸੀਂ ਦੱਸੀ ਸੀ? ਸਰ, ਕੰਪਿਊਟਰ, ਹੋਰ ਟ੍ਰੇਡ, ਕਾਸਮੈਟੋਲੋਜੀ ਵਾਲੇ। ਅੱਛਾ, ਤੁਹਾਡੇ ਕੋਲ ਕਿਹੜਾ ਕਿਹੜਾ ਸਮਾਨ ਹੁੰਦਾ ਹੈ? ਮੇਕਅਪ ਦਾ ਸਮਾਨ, ਠੀਕ ਹੈ ਜੀ। ਮੇਕਅਪ ਦਾ ਸਮਾਨ ਜਿਹੜਾ, ਮੰਨ ਲਓ ਲਿਪਸਟਿਕ ਮੇਕਅਪ ਚ ਆਉਂਦੀ ਹੈ। ਹੁਣ ਲਿਪਸਟਿਕ ਜਿਹੜਾ ਆਪਣੇ ਆਪ ਚ ਹੈ, ਉਹ ਗਿੱਲਾ ਹੈ, ਸੁੱਕਾ ਹੈ? ਜੇ ਉਹ ਥੱਲੇ ਡਿੱਗ ਗਿਆ, ਉਹਨੂੰ ਕਿੱਥੇ ਸੁੱਟਾਂਗੇ? ਉਹ ਡਸਟਬਿਨ 'ਚ ਤਾਂ ਸੁੱਟਾਂਗੇ ਹੀ। ਗਿੱਲਾ ਕਿ ਸੁੱਕਾ? ਉਹਦਾ ਬਾਹਰਲਾ ਢੱਕਣ ਸੁੱਕਾ। ਅਸੀਂ ਨਾ ਕੁਝ ਚੀਜ਼ਾਂ ਗਿੱਲੇ 'ਚ ਨਹੀਂ ਸੁੱਟਣੀਆਂ ਜਿਨ੍ਹਾਂ 'ਚ ਕੈਮੀਕਲ ਹੁੰਦਾ ਹੈ। ਠੀਕ ਹੈ ਜੀ। ਹੁਣ ਜਦੋਂ ਆਪਾਂ ਪੇਪਰ, ਅਖਬਾਰ ਲੈਣੇ ਨਾ, ਅਖਬਾਰ ਤੇ ਇੰਕ ਹੁੰਦੀ ਹੈ, ਪੇਪਰ ਗਲ ਸੜ ਜਾਂਦਾ ਹੈ, ਪਰ ਉਹ ਗਿੱਲੇ 'ਚ ਇਸ ਕਰਕੇ ਨਹੀਂ ਸੁੱਟਦੇ ਕਿਉਂਕਿ ਉਹ ਤੇ ਇੰਕ ਹੁੰਦੀ ਹੈ, ਉਹ ਕੈਮੀਕਲ ਹੁੰਦਾ ਹੈ। ਉਹਨੂੰ ਅਸੀਂ ਰੀਸਾਈਕਲ ਕਰਦੇ ਹਾਂ, ਉਹਨੂੰ ਕਬਾੜੀਏ ਨੂੰ ਦਿੰਦੇ ਹਾਂ, ਉਹ ਕਬਾੜੀਆ ਆਪਣਾ ਫੇਰ ਵੱਖਰੇ ਤਰੀਕੇ ਨਾਲ ਉਹਨੂੰ ਸਾਫ਼ ਕਰ ਲੈਂਦਾ ਹੈ, ਇੰਕ ਉਤਾਰ ਕੇ ਉਹਦੇ ਫੇਰ ਪੇਪਰ ਬਣ ਜਾਂਦਾ ਹੈ। ਤੁਸੀਂ ਵੇਖਿਆ ਨਾ, ਕਈ ਪੇਜ ਬੜੇ ਹੀ ਸਾਫ਼ ਹੁੰਦੇ ਆ ਤੇ ਕਈ ਥੋੜੇ ਖੁਰਦਰੇ ਹੋਈ ਜਾਂਦੇ ਆ ਹੌਲੀ ਹੌਲੀ। ਜਿਹੜੇ ਖੁਰਦਰੇ ਹੋਈ ਜਾਂਦੇ ਹੈ, ਉਹ ਰੀਸਾਈਕਲੇਬਲ ਨੇ।
अंडे का छिलका कैसे सुक्का गलाया जा सकता है? अंडे का छिलका कभी नहीं गलता? गलता है ना? डाल के देखना आज तुम लोग, एक्सपेरिमेंट करना is very important.
ਇਹਨਾਂ ਤੋਂ ਨੈਕਸਟ ਮੈਡਮ ਸ਼ਿਵਾਨੀ ਕੰਵਰ ਜੀ, ਤੁਸੀਂ ਤਿਆਰ ਹੋ।
ਬੋਲੇ।
ਮੈਡਮ ਕੁਲਵਿੰਦਰ ਕੌਰ ਜੀ, ਪਲੀਜ਼ ਆ ਜਾਓ। ਮੈਡਮ ਕੋਮਲਪ੍ਰੀਤ ਆ ਜਾਓ। ਨੈਕਸਟ। ਸ਼ਖਸੀਅਤਾਂ ਸਨਮਾਨਿਤ ਹੋਣੀਆਂ ਹੈ।
ਕਾਲਜ ਵਾਲਿਆਂ ਨੂੰ।
ਇਸ ਤੋਂ ਅੱਗੇ ਦੋ ਵਿਸ਼ੇਸ਼ ਸ਼ਖਸੀਅਤਾਂ ਨੂੰ
ਆ ਇਧਰ ਆ।
ਬਾਬਾ ਭੋਲਾ ਸਿੰਘ ਜੀ, ਇਸ ਤੋਂ ਬਾਅਦ
ਤੁਹਾਨੂੰ ਦੇਣਾ ਵਾ, ਜਿਹਨਾਂ ਕੀਤੀ ਸੇਵਾ ਉਹਨਾਂ ਦੀ ਹੈ।
ਕੀ ਕਰਨਾ? ਸਟਿਲ ਕਰਨਾ?
ਬੋਲੇ।
ਓਕੇ, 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 ਓਕੇ ਹੋ ਗਈ ਭਾਜੀ।
ਅਸੀਂ ਸਾਰੇ ਹੀ ਸਟਾਫ ਦਾ ਤੇ ਸਾਰੇ ਹੀ ਬੱਚਿਆਂ ਦਾ ਤਹਿ ਦਿਲੋਂ ਧੰਨਵਾਦ।
ਪਰਮਪਾਲ। ਪਰਮਪਾਲ।
ਆਪਾਂ ਸੰਸਥਾ ਬਾਅਦ ਚ।
वो कर दिया मैंने ऊपर।
ਇਸ ਵੀਡੀਓ ਦੀ ਇੱਥੇ ਸਮਾਪਤੀ ਹੈ ਜੀ। ਅਗਲੀ ਵੀਡੀਓ 'ਚ ਆਪਾਂ ਫਿਰ ਮਿਲਾਂਗੇ। ਚੈਨਲ Journey tour ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਭ ਦਾ ਧੰਨਵਾਦ। ਸਭ ਨੂੰ ਸਤਿ ਸ੍ਰੀ ਅਕਾਲ।